ਚਲੋ ਜੀ, ਮੈਂ ਮਨਪ੍ਰੀਤ ਸਿੰਘ, ਸਲਾਹਕਾਰ, state committee E T T E T pass union Punjab. ਆਪਣਾ ਮਕਸਦ ਇੱਕੋ ਹੀ ਆ ਕਿ ਸਤਾਈ ਤਰੀਕ ਨੂੰ ਵੇਰਕਾ ਪਲਾਂਟ ਸੰਗਰੂਰ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਰੋਸ ਮਾਰਚ ਕਰਨਾ ਆਪਾਂ ਨੇ ਉੱਥੇ, ਠੀਕ ਹੈ ਨਾ? ਉਹਦੇ ਵਾਸਤੇ ਆਪਾਂ ਮਾਨਸਾ ਵਿਖੇ ਅੱਜ ਬਾਲ ਭਵਨ ਮਾਨਸਾ ਵਿਖੇ ਆਪਾਂ ਮੀਟਿੰਗ ਕਰੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀਆਂ ਕਰਨੀਆਂ ਨੇ, ਕਿਵੇਂ ਆਪਾਂ ਕੇਡਰ ਨੂੰ ਲਾਮਬੱਧ ਕਰਨਾ, ਠੀਕ ਹੈ ਨਾ? ਉਹਦੇ ਕਰਕੇ ਆਪਾਂ ਰਣਨੀਤੀ ਕਰਨ ਵਾਸਤੇ ਆਪਾਂ ਬਾਲ ਭਵਨ ਦੇ ਵਿੱਚ ਮੀਟਿੰਗ ਕਰੀ ਆ, ਠੀਕ ਹੈ ਨਾ? ਆਪਾਂ ਸਾਰੇ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ, ਸਾਡੇ ਪ੍ਰਧਾਨ ਸਾਹਿਬ ਖੜੇ ਨੇਗੇ, ਠੀਕ ਹੈ ਨਾ? ਜਨਰਲ ਸਕੱਤਰ ਰਜਿੰਦਰ ਸਿੰਘ ਖੜੇ ਨੇਗੇ, ਮੈਂ ਸਲਾਹਕਾਰ, ਠੀਕ ਹੈ, ਸਟੇਟ ਕਮੇਟੀ ਦੇ ਸਾਰੇ ਜਿੰਨੇ ਕੇਡਰ ਖੜਾ ਹੈਗਾ, ਮੈਂਬਰ ਖੜੇ ਨੇ, ਸਾਥੀ ਖੜੇ ਨੇ, ਸਾਰਿਆਂ ਦਾ ਧੰਨਵਾਦ। ਤੇ ਜਿਹੜੇ ਵੀ ਆਏ ਨੇ ਇਹਨਾਂ ਦਾ ਵੀ ਧੰਨਵਾਦ, ਜਿੰਨੇ ਵੀ ਬੰਦੇ ਆਏ ਨੇ। ਆਪਾਂ ਇਹ ਗੱਲ ਕਰਦੇ ਕਿ ਸਤਾਈ ਤਰੀਕ ਨੂੰ ਜਿਹੜਾ ਆਪਣਾ ਰੋਸ ਮਾਰਚ ਸੰਗਰੂਰ ਵਿਖੇ ਹੋ ਰਿਹਾ ਹੈਗਾ, ਉਹਦੇ 'ਚ ਵੱਧ ਤੋਂ ਵੱਧ ਕੇਡਰ ਸਾਡਾ ਸਾਥ ਦੇਵੇ ਤੇ ਵੱਧ ਤੋਂ ਵੱਧ ਸਾਥੀ ਉੱਥੇ ਜਾਣ, ਕਿਉਂਕਿ ਸਰਕਾਰ ਦੇ ਸਾਢੇ ਤਿੰਨ ਸਾਲ ਕੰਪਲੀਟ ਹੋਣ ਤੋਂ ਬਾਅਦ ਆਪਾਂ ਨੂੰ ਇੱਕ ਵੀ ਭਰਤੀ ਦਾ ਨੋਟੀਫਿਕੇਸ਼ਨ ਨਹੀਂ ਆਇਆ, ਜਿਹਦੇ ਕਰਕੇ ਆਪਾਂ ਸੁੱਤੀ ਪਈ ਸਰਕਾਰ ਨੂੰ ਜਗਾਉਣਾ। ਜਿਹੜੀ ਸਰਕਾਰ ਕਹਿੰਦੀ ਸੀ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਅਸੀਂ ਬਹੁਤ ਕੁਝ ਕਰਤਾ, ਸਿੱਖਿਆ ਕ੍ਰਾਂਤੀ ਦੇ ਨਾਮ ਤੇ ਸਰਕਾਰ ਨੇ ਡੱਕਾ ਨਹੀਂ ਕਰਿਆ। ਸਿੱਖਿਆ ਕ੍ਰਾਂਤੀ ਨੂੰ ਉਹ ਕਹਿ ਰਹੇ ਨੇ ਜਿਹੜੇ ਬਾਥਰੂਮਾਂ ਨੂੰ ਰੰਗ ਕਰਤਾ, ਕੰਧ।
ਸਤਿਕਾਰਯੋਗ ਸਾਥੀਓ, ਤੁਹਾਨੂੰ ਸਭ ਨੂੰ ਪਤਾ ਵੀ ਆਪਣੀ ਇੱਕੋ ਇੱਕ ਮੁੱਖ ਮੰਗ ਹੈ ਵੀ ਜਿਹੜੀਆਂ ਆਪਣੇ ਈਟੀਟੀ ਕੇਡਰ ਦੀਆਂ ਪੋਸਟਾਂ ਪਲੱਸ ਟੂ ਬੇਸ ਤੇ ਕੱਢੀਆਂ ਜਾਣ, ਉਹਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਜਾਰੀ ਕੀਤਾ ਜਾਵੇ। ਸਾਰੇ ਪਲੱਸ ਟੂ ਵਾਲੇ ਬੱਚਿਆਂ ਨੂੰ, ਬੀਏ ਵਾਲੇ ਬੱਚਿਆਂ ਨੂੰ ਇੱਕੋ ਹੀ ਸਾਡੀ ਬੇਨਤੀ ਵੀ ਸਤਾਈ ਤਰੀਕ ਨੂੰ ਵੱਧ ਤੋਂ ਵੱਧ ਸਾਡੇ ਨਾਲ ਚੱਲੋ, ਆਪਾਂ ਰੋਸ ਮਾਰਚ ਦੇ ਵਿੱਚ ਵੱਧ ਤੋਂ ਵੱਧ ਇਕੱਠ ਕਰ ਸਕੀਏ, ਤਾਂ ਜੋ ਜਿਹੜੀ ਆਪਣੀ ਮੰਗ ਹੈ ਜਲਦੀ ਤੋਂ ਜਲਦੀ ਮੰਨੀ ਜਾਵੇ। ਪਲੱਸ ਟੂ ਤੇ ਈਟੀਟੀ ਕੇਡਰ, ਜਿਹੜੇ ਪਲੱਸ ਟੂ ਵਾਲੇ ਕੇਡਰ ਹੈ ਤੇ ਬੀਏ ਵਾਲੇ ਕੇਡਰ, ਸਾਰਾ ਇਕੱਠਾ ਇੱਕ ਮੰਚ ਤੇ ਕੰਮ ਕਰ ਰਿਹਾ। ਸਾਰੇ ਬਈ ਵੱਧ ਤੋਂ ਵੱਧ ਪਹੁੰਚੋ। ਧੰਨਵਾਦ ਜੀ।
ਯੂਨੀਅਨ ਵੱਲੋਂ E T T TET pass union Punjab ਵੱਲੋਂ ਇੱਕ YouTube ਤੇ ਚੈਨਲ ਬਣਾਇਆ ਗਿਆ ਗਾ, E T T TET pass union Punjab.